ਨਿਖਿਲ ਨਈਅਰ ਵੱਲੋਂ ਹਮਲਾ ਕੀਤਾ ਗਿਆ ਸੀਗਾ। ਕੱਲ ਉਹਨਾਂ ਵੱਲੋਂ ਮੇਰੇ ਛੋਟੇ ਭਰਾ ਤੇ ਹਮਲਾ ਕੀਤਾ ਗਿਆ। ਮੇਰਾ ਛੋਟਾ ਭਰਾ ਜਾ ਰਿਹਾ ਸੀ ਪੀਆਰ ਆਫਿਸ ਵਾਲੀ ਸਾਈਡ, ਉਹਨਾਂ ਨੇ ਇਹਨਾਂ ਨੇ ਬੰਦੇ ਭੇਜ ਕੇ ਉਹਦੇ ਤੇ ਰੋਡਾਂ ਨਾਲ ਹਮਲਾ ਕਰਵਾਇਆ, ਸਿਰ ਦੇ ਵਿੱਚ ਅੱਠ ਟਾਂਕੇ ਲੱਗੇ। ਔਰ ਇਹਨਾਂ ਨੇ ਉਹਨੇ ਜਾਂਦੇ ਜਾਂਦੇ ਕਹਿ ਕੇ ਗਏ ਵੀ ਜਿਹੜਾ ਤੁ- ਤੁਸੀਂ ਐਫ ਆਈ ਆਰ ਕਰਵਾਈ ਹੈ, ਇਹ ਉਹਦਾ ਨਤੀਜਾ ਹੈ, ਨਹੀਂ ਤਾਂ ਅਸੀਂ ਅੱਗੇ ਵੀ ਹਜੇ ਕਰਾਂਗੇ। ਇਹ ਜਾਂਦੇ ਜਾਂਦੇ ਮੈਸੇਜ ਵੀ ਦੇ ਕੇ ਗਏ। ਮੇਰੀ ਪ੍ਰਸ਼ਾਸਨ ਵੱਲੋਂ ਇਹੀ ਇੱਕ ਅਪੀਲ ਹੈ, ਰਿਕੁਐਸਟ ਹੈ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਅਸੀਂ ਕੱਲ ਨੂੰ ਦੁਬਾਰਾ ਪੂਰਾ ਵਪਾਰ ਮੰਡਲ ਇੱਕ ਦੁਬਾਰਾ ਧਰਨਾ ਦਿੱਤਾ ਜਾਵੇਗਾ ਪ੍ਰਸ਼ਾਸਨ ਦੇ।
ਸਰ, ਤੁਸੀਂ ਜਿਹੜੀ ਜਿਹੜੀ ਤੁਸੀਂ police ਰਿਪੋਰਟ ਕਰਾਈ ਹੈ, ਉਹ ਕਿਹਦੇ ਖਿਲਾਫ ਕਰਾਈ ਹੈ?
ਨਿਖਿਲ ਨਈਅਰ ਦੇ ਖਿਲਾਫ। ਨਿਖਿਲ ਨਈਅਰ ਨੇ ਪਹਿਲੇ ਵੀ ਮੇਰੇ ਤੇ ਹਮਲਾ ਕੀਤਾ ਹੈ, ਮੇਰੇ ਅੱਠ ਟਾਂਕੇ ਮੇਰੇ ਖੁਦ ਦੇ ਲੱਗੇ ਹੋਏ। ਜਨਵਰੀ ਮਹੀਨੇ ਵਿੱਚ ਇਹਨੇ ਮੇਰੇ ਤੇ ਖੁਦ ਹਮਲਾ ਕੀਤਾ ਸੀਗਾ ਆਪਣੇ ਸਾਥੀਆਂ ਨਾਲ। ਉਹਨਾਂ ਦੇ ਵਿੱਚ ਹੀ ਛੋਟਾ ਭਰਾ ਦੱਸਦਾ ਹੈ, ਉਹਨਾਂ ਦੇ ਵਿੱਚੋਂ ਹੀ ਜਿਹੜੇ ਰਾਤੀ ਹਮਲਾ ਕੀਤਾ, ਉਹ ਵੀ ਉਹਨਾਂ ਦੇ ਵਿੱਚ ਹੀ ਸੀਗੇ।
ਦੇਖੋ ਜੀ, ਰਾਤ ਸਾਢੇ ਕੁ ਦਸ ਦੇ ਕਰੀਬ, ਸਵਾ ਕੁ ਦਸ ਦੇ ਕਰੀਬ ਮਾਰਕੀਟ ਗਰੁੱਪ ਦੇ ਵਿੱਚ ਮੈਸੇਜ ਪਿਆ ਕਿ ਅੰਕੁਰ ਛਾਵੜਾ ਅ, ਦੀ ਮਤਲਬ ਕੁੱਟਮਾਰ ਕੋਈ ਹੋਈ ਹੈ। ਉਹ ਕਿੱਥੇ ਹੋਈ, ਕਿੱਥੇ ਨਹੀਂ ਹੋਈ, ਮੈਨੂੰ ਹਾਲੇ ਤੱਕ ਇਹ ਵੀ ਨਹੀਂ ਪਤਾ। ਟਿਲ ਨਾਓ ਵੀ ਮਤਲਬ ਆਪਾਂ ਨੂੰ ਨਹੀਂ ਪਤਾ ਵੀ ਕਿੱਥੇ ਹੋਈ। ਤੇ ਉਹਦੇ ਅ, ਰੋਸ਼ ਦੇ ਵਿੱਚ ਇਹਨਾਂ ਨੇ ਮਾਰਕੀਟ ਸਵੇਰੇ ਦਸ ਵਜੇ ਤੱਕ ਬੰਦ ਕਰਾਉਣੀ ਚਾਹੀਦੀ। ਦਸ ਵਜੇ ਮੀਟਿੰਗ ਹੋਏਗੀ ਜੀ, ਉਸ ਤੋਂ ਬਾਅਦ ਹੀ ਮਾਰਕੀਟ ਖੋਲ੍ਹੋ। ਠੀਕ ਹੈ ਜੀ, ਮੇਰੇ ਉੱਤੇ ਤਾਂ ਇਹਨਾਂ ਨੇ ਪਹਿਲਾਂ ਹੀ ਪਰਚਾ ਦਿੱਤਾ ਸੀਗਾ। ਠੀਕ ਹੈ ਜੀ, ਉਸ ਤੋਂ ਬਾਅਦ ਮੈਂ ਅ, ਮਤਲਬ ਉਹ 'ਚ ਜਦ ਮੈਂ ਉਸ ਵੇਲੇ ਅਗਰ ਕੋਈ ਸਾਡੀ ਕੋਈ ਇਨਵੋਲਵਮੈਂਟ ਸੀਗੀ ਜਾਂ ਨਹੀਂ ਸੀ, ਉਸ ਵੇਲੇ ਇਹਨਾਂ ਨੇ ਸਾਡੇ ਉੱਤੇ ਪਰਚਾ ਦਿੱਤਾ। ਹੁਣ ਅਸੀਂ ਹੁਣ ਵੀ ਅਸੀਂ ਇੱਥੇ ਦੁਕਾਨ ਤੇ ਬੈਠੇ ਹਾਂ, ਠੀਕ ਹੈ ਜੀ, ਇੱਥੇ ਤਿੰਨ ਮੇਨ ਮਾਰਕੀਟ nangal ਦੇ ਵਿੱਚ ਮੈਂ ਇੱਥੇ ਸਾਹਮਣੇ ਬੈਠਾ ਹੋਇਆ, ਮੁੰਡੇ ਫਿਟਿੰਗ ਕਰਦੇ ਪਏ ਆ। ਮਾਲ ਆਇਆ ਸੀਗਾ ਕੱਲ, ਆਪਾਂ ਫਿਟਿੰਗ ਕਰਾਉਂਦੇ ਪਏ ਸੀਗੇ ਤੇ ਮੈਂ ਆਪ ਇੱਥੇ ਬੈਠਾ ਹੋਇਆ ਸੀਗਾ, ਬੈਠ ਕੇ ਫਿਟਿੰਗ ਕਰਵਾ ਰਿਹਾ। ਔਰ ਇਹ ਇੱਕਦਮ ਸਾਢੇ ਨੌ ਵਜੇ ਨਵੀਨ, ਜਿਹੜਾ ਕਿ ਇਹਦਾ ਵੱਡਾ ਭਰਾ ਹੈ, ਉਹ ਉਹ ਇੱਕਦਮ ਉਹਨੇ ਐਕਟਿਵਾ ਚੱਕੀ, ਉੱਚੀ ਉੱਚੀ ਬੋਲਦਾ ਗਿਆ, "ਤੂੰ ਰੁਕ, ਤੂੰ ਰੁਕ, ਮੈਂ ਆਇਆ, ਮੈਂ ਆਇਆ।" ਇੱਦਾਂ ਆਵਾਜ਼ ਮੈਨੂੰ ਸੁਣਾਈ ਦਿੱਤੀ। ਮੈਂ ਪਤਾ ਨਹੀਂ ਕੀ ਹੋਇਆ ਹੋਣਾ, ਕਿਉਂਕਿ ਮੇਰੀ ਇਹਨਾਂ ਨਾਲ ਨਹੀਂ ਹੈ। ਜਦ ਨਹੀਂ ਹੈ ਤਾਂ ਨਹੀਂ ਹੈ, ਕੋਈ ਗੱਲ ਨਹੀਂ ਜੀ, ਮੈਂ ਓਪਨ ਆ, ਮੈਂ ਤਾਂ ਮਾਰਕੀਟ ਵੀ ਦੁਕਾਨ ਵੀ ਖੋਲੀ ਹੈ, ਸਭ ਕੁਝ ਕੀਤਾ। ਤੇ ਹੁਣ ਜੇ ਮੇਰੀ ਨਹੀਂ ਹੈ ਤੇ ਮੈਂ ਇਹਨਾਂ ਦੀ ਮੀਟਿੰਗ ਦੇ ਵਿੱਚ ਮੈਂ ਕਿਉਂ ਜਾਊਂਗਾ ਜੀ? ਮੈਂ ਨਹੀਂ ਗਿਆ। ਇਹਨਾਂ ਨੇ ਉਸ ਗੱਲ ਨੂੰ ਭੜਕਾਉਂਦੇ ਹੋਏ ਕਿ ਹਾਂ ਜੀ, ਪਤਾ ਨਹੀਂ ਕੀਤਾ ਹੀ ਇਹਦਾ ਹੋਇਆ ਸਾਰਾ ਕੁਝ, ਤੇ ਮੇਰਾ ਕਿਉਂ ਕੀਤਾ ਹੋਇਆ ਜੀ?
ਹੂੰ।
ਮੈਂ ਤਾਂ ਆਪਣੀ ਸ਼ਾਪ ਤੇ ਬੈਠਾ ਹੋਇਆ, ਮੇਰੇ ਲੜਕੇ ਹੈ, ਉਹ ਸਾਰੇ ਮੇਰੇ ਨਾਲ ਬੈਠੇ ਆ ਇੱਥੇ। ਇਹਨਾਂ ਨੇ ਪਿਛਲੀ ਵਾਰ ਵੀ ਅ, ਮਤਲਬ ਧੱਕਾ ਕੀਤਾ, ਠੀਕ ਹੈ ਜੀ, ਸਰਕਾਰ ਦੇ ਦਮ ਤੇ ਜਾਂ ਜਿਹਦੇ ਵੀ ਕਹੇ ਦੇ ਵਿੱਚ ਆ ਕੇ ਪ੍ਰੈਸ਼ਰ ਪਵਾ ਕੇ। ਪਹਿਲਾਂ ਵੀ ਇਹਨਾਂ ਨੇ ਮਾਰਕੀਟ 'ਚ ਲਿਜਾ ਕੇ ਜੀ ਉੱਥੇ ਸਾਡੇ ਉੱਤੇ ਅੱਧੇ ਘੰਟੇ 'ਚ ਪਰਚਾ ਦਵਾਤਾ, ਠੀਕ ਹੈ ਜੀ। ਅਸੀਂ ਫਿਰ ਵੀ ਕੁਝ ਨਹੀਂ ਕਿਹਾ, ਕੋਈ ਗੱਲ ਨਹੀਂ ਯਾਰ, ਪ੍ਰੋਸੈਸ ਹੈ ਉਹਨਾਂ ਦਾ, ਉਹਨਾਂ ਨੇ ਕਰ ਲਿਆ। ਪਿਛਲੀ ਵਾਰ ਸਾਡੇ ਪ੍ਰਧਾਨ ਜੀ ਹੈਗੇ ਸਾਡੇ ਚਾਚਾ ਜੀ ਮਾਰਕੀਟ ਦੇ, ਠੀਕ ਹੈ ਜੀ, ਉਹਨਾਂ ਨੇ ਖੜ ਕੇ ਇਹ ਦੁਕਾਨ ਖੁਲਵਾਈ। ਜੇ ਇਹਨਾਂ ਦੇ ਪ੍ਰਤੀ ਉਹਨਾਂ ਦਾ ਕੋਈ ਰੋਸ਼ ਹੁੰਦਾ ਤੇ ਉਹੀ ਨਾ ਇਹ ਕੰਮ ਕਰਾਉਂਦੇ। ਉਹਨਾਂ ਨੇ ਖੜ ਕੇ ਇਹ ਦੁਕਾਨ ਖੁਲਵਾਈ। ਇਹਨਾਂ ਨੇ ਕਿਹਾ ਮਾਰਕੀਟ ਦੀ ਗੱਲ ਮਾਰਕੀਟ 'ਚ ਹੀ ਖਤਮ ਹੋ ਜਾਏਗੀ, ਠੀਕ ਹੈ ਜੀ। ਉਹ ਫਿਰ ਪਰਚਾ ਹੋਇਆ, ਕੋਈ ਗੱਲ ਨਹੀਂ, ਪਰਚਾ ਹੋ ਗਿਆ, ਉਹਨਾਂ ਨੂੰ ਵੀ ਇਹਨਾਂ ਨੇ ਕੱਟ ਕਰਤਾ। ਅੱਜ ਇਹ ਕਹਿੰਦੇ ਵੀ ਪ੍ਰਧਾਨ ਆਇਆ ਨਹੀਂ ਉੱਥੇ।
ਹੁਣ ਜਿਹੜਾ ਅੱਜ ਇਹ ਤੁਹਾਡੇ ਖਿਲਾਫ ਪਰਚਾ ਕੋਈ ਸ਼ਿਕਾਇਤ ਕਰ ਰਹੇ ਆ ਜਾਂ ਕਹਿ ਰਹੇ ਆ ਕਿ ਤੁਸੀਂ ਕੁੱਟਮਾਰ ਕਰਾਈ, ਕਿ ਤੁਹਾਡਾ ਹੱਥ ਇਹਦੇ ਵਿੱਚ?
ਹਾਂਜੀ ਹਾਂਜੀ, ਮੇਰਾ ਕਾਹਦਾ ਹੱਥ ਹੈ ਜੀ ਇਹਦੇ ਵਿੱਚ? ਮੈਂ ਤੁਹਾਨੂੰ ਦੱਸ ਰਿਹਾ ਆਲਰੇਡੀ ਕਿ ਮੈਂ ਖੁਦ ਇੱਥੇ ਬੈਠਾ ਹੋਇਆ।
ਹੂੰ
ਇਹ ਕਹਿ ਰਹੇ ਮੈਂ ਮੁੰਡੇ ਭੇਜਤੇ, ਮੈਂ ਫਲਾਣਾ ਕਰਤਾ, ਮੈਨੂੰ ਵੀ ਸੁਣਨ ਚਾਹੀਆਂ ਇਹ ਗੱਲਾਂ, ਠੀਕ ਹੈ ਜੀ। ਤੂੰ ਮੈਂ ਕੋਈ ਬਦਮਾਸ਼ ਆ ਕਿ ਮੈਂ ਵਪਾਰੀ ਵਰਗਾ ਜੀ, ਜਿਹੜਾ ਮੈਂ ਇੱਥੇ ਬੈਠਾ ਮੈਂ ਫੋਨ ਕਾਲ ਤੇ ਮੈਂ ਮਤਲਬ ਬਦਮਾਸ਼ ਭੇਜੀ ਜਾਂਦਾ ਪਿਆ ਇਹਨਾਂ ਨੂੰ ਕੁੱਟਣ ਲਈ? ਤੇ ਇਹੀ ਰਹਿ ਗਏ ਜੀ ਬਦਮਾਸ਼ਾਂ ਨੂੰ ਕੁੱਟਣ ਲਈ। ਇਹ ਇਹਨੂੰ ਪਹਿਲਾਂ ਪੁੱਛੋ ਵੀ ਇਹ ਉਸ ਵੇਲੇ ਇਹ ਦੁਕਾਨ ਤੇ ਸੀਗਾ, ਮੇਰੇ ਸਾਹਮਣੇ ਸੀ। ਹਾਂ, ਵਿਦਇਨ ਟੂ ਮਿੰਟਸ ਹੀ ਇੱਧਰ ਉੱਧਰ ਹੋਇਆ ਤੇ ਨਾਲ ਹੀ ਉਹ ਨਵੀਨ ਭੱਜ ਗਿਆ ਇੱਥੋਂ। ਦੋ ਮਿੰਟ ਦੇ ਵਿੱਚ ਕਿਹਨੇ ਇਹਦੇ ਨਾਲ ਕੁੱਟਮਾਰ ਉੱਥੇ ਕਰ ਦਿੱਤੀ ਜੀ? ਮੈਨੂੰ ਤਾਂ ਇਹੀ ਨਹੀਂ ਸਮਝ ਲੱਗੀ ਇਹਦੇ ਨਾਲ ਹੋਇਆ ਕੀ ਤੇ ਕਿੱਥੇ ਹੋਇਆ। ਮੈਨੂੰ ਟਿਲ ਨਾਓ ਤੱਕ ਇਹ ਨਹੀਂ ਪਤਾ, ਟਿਲ ਨਾਓ ਤੱਕ ਮੈਨੂੰ ਇਹ ਨਹੀਂ ਪਤਾ ਵੀ ਇਹ ਵਾਕਿਆ ਹੋਇਆ ਕਿੱਥੇ।
ਉਹ ਬਹੁਤਾ ਕਹਿਣ ਦੀ ਜ਼ਰੂਰਤ ਨਹੀਂ।